ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਖੱਟੇ ਵਾਲੇ ਲੱਡੂ ਬਣਾਉਣ ਦੀ ਰੈਸਿਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਇਹਦੇ ਲਈ ਅਸੀਂ ਤਿੰਨ ਤਰ੍ਹਾਂ ਦੀਆਂ ਦਾਲਾਂ ਲਵਾਂਗੇ। ਇਹ ਮੈਂ ਧੋਤੀ ਹੋਈ ਮੂੰਗੀ ਦੀ ਦਾਲ ਲਈ ਹੈ, ਛੋਲਿਆਂ ਦੀ ਦਾਲ ਲਈ ਹੈ ਤੇ ਨਾਲ ਧੋਤੀ ਮਾਵਾਂ ਦੀ ਦਾਲ ਲਈ ਹੈ। ਤੇ ਆਪਾਂ ਕਿਸੇ ਵੀ ਕਟੋਰੀ ਜਾਂ ਕੱਪ ਨਾਲ ਇਹਨਾਂ ਦਾ ਇਹਨਾਂ ਦਾ ਨਾਪ ਸੈੱਟ ਕਰ ਸਕਦੇ ਹਾਂ। ਜਿਸ ਤਰ੍ਹਾਂ ਮੈਂ ਇਹ ਵਾਲੀ ਇੱਕ ਕੌਲੀ ਭਰ ਕੇ ਮੈਂ ਮੂੰਗੀ ਦੀ ਦਾਲ ਲਈ ਹੈ ਤੇ ਜਿੰਨੀ ਅਸੀਂ ਮੂੰਗੀ ਦੀ ਦਾਲ ਲੈਣੀ ਹੈ ਉਸ ਤੋਂ ਅੱਧੀ ਅਸੀਂ ਛੋਲਿਆਂ ਦੀ ਦਾਲ ਲਵਾਂਗੇ ਤੇ ਛੋਲਿਆਂ ਦੀ ਦਾਲ ਤੋਂ ਅੱਧੀ ਅਸੀਂ ਮਾਵਾਂ ਦੀ ਦਾਲ ਲਵਾਂਗੇ। ਤੇ ਇਹਨਾਂ ਦਾਲਾਂ ਨੂੰ ਘੱਟ ਤੋਂ ਘੱਟ ਪੰਜ ਤੋਂ ਛੇ ਘੰਟੇ ਲਈ ਭਿਉਂ ਕੇ ਰੱਖ ਲੈਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਫੁੱਲ ਜਾਂਦੀਆਂ ਆ ਫਿਰ ਇਹਨਾਂ ਨੂੰ ਧੋ ਕੇ ਇਹਨਾਂ ਦਾ ਪਾਣੀ ਕੱਢ ਕੇ ਤੇ ਫਿਰ ਇਹਨਾਂ ਨੂੰ ਪੀਸ ਲੈਣਾ ਹੈ। ਦਾਲਾਂ ਨੂੰ ਹੁਣ ਅਸੀਂ ਮਿਕਸੀ ਦੇ ਕੱਪ 'ਚ ਪਾ ਕੇ ਪੀਸ ਲਾਂਗੇ। ਥੋੜੀ ਥੋੜੀ ਕਰਕੇ ਆਪਾਂ ਦਾਲ ਪੀਸਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਅਦਰਕ ਪਾ ਦਾਂਗੇ, ਤਿੰਨ ਹਰੀਆਂ ਮਿਰਚਾਂ ਨੂੰ ਵੀ ਪਾ ਦਾਂਗੇ। ਦਾਲ ਨੂੰ ਮੈਂ ਪੀਸ ਲਿਆ ਏ। ਜੇ ਤੁਹਾਨੂੰ ਲੱਗੇ ਦਾਲ ਨੂੰ ਪੀਸਣ ਵਿੱਚ ਕੋਈ ਤੰਗੀ ਹੁੰਦੀ ਹੈ ਜਾਂ ਇਹ ਪੀਸੀ ਨਹੀਂ ਜਾਂਦੀ, ਤੁਸੀਂ ਇੱਕ ਚਮਚ ਦੇ ਕਰੀਬ ਇਹਦੇ ਵਿੱਚ ਪਾਣੀ ਪਾ ਕੇ ਫਿਰ ਪੀਸ ਸਕਦੇ ਜੇ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਦਾਂਗੇ, ਮਿਕਸ ਕਰ ਲਾਂਗੇ ਇਹਨੂੰ। ਤੇ ਹੁਣ ਅਸੀਂ ਚੰਗੀ ਤਰ੍ਹਾਂ ਨਾਲ ਇਹਨੂੰ ਦਾਲ ਨੂੰ ਇੱਕੋ ਹੀ ਡਾਇਰੈਕਸ਼ਨ ਵਿੱਚ ਘੱਟ ਤੋਂ ਘੱਟ ਸੱਤ ਅੱਠ ਮਿੰਟ ਲਈ ਫੈਂਟ ਲਾਂਗੇ, ਜਦ ਤੱਕ ਇਹ ਫਲਫੀ ਜਿਹਾ ਨਹੀਂ ਹੋ ਜਾਂਦਾ ਤੇ ਦਾਲ ਦਾ ਰੰਗ ਨਹੀਂ ਬਦਲ ਜਾਂਦਾ, ਓਨੀ ਦੇਰ ਤੱਕ ਅਸੀਂ ਇਹਨੂੰ ਫੈਂਟਦੇ ਰਵਾਂਗੇ ਤੇ ਇੱਕੋ ਡਾਇਰੈਕਸ਼ਨ 'ਚ ਫੈਂਟਾਂਗੇ। ਦਾਲ ਨੂੰ ਹੁਣ ਮੈਂ ਬਹੁਤ ਹੀ ਵਧੀਆ ਤਰ੍ਹਾਂ ਸੱਤ ਤੋਂ ਅੱਠ ਮਿੰਟ ਲਈ ਫੈਂਟ ਲਿਆ ਏ। ਤੁਸੀਂ ਇਹਦੇ ਲਈ ਵਿਸਕਰ ਵੀ ਯੂਜ਼ ਕਰ ਸਕਦੇ ਜੇ ਜਾਂ ਤੁਸੀਂ ਹੱਥ ਨਾਲ ਵੀ ਇਹਨੂੰ ਫੈਂਟ ਸਕਦੇ ਜੇ। ਤੇ ਹੁਣ ਇਹ ਕਾਫੀ ਫਲਫੀ ਵੀ ਹੋ ਗਈ ਹੈ। ਇਹਨੂੰ ਚੈੱਕ ਕਰਨ ਲਈ ਅਸੀਂ ਇਹਨੂੰ ਪਾਣੀ ਵਿੱਚ ਪਾ ਕੇ ਦੇਖਾਂਗੇ। ਇੱਕ ਕੌਲੀ 'ਚ ਥੋੜਾ ਜਿਹਾ ਪਾਣੀ ਲੈ ਲਾਂਗੇ।
ਥੋੜੇ ਜਿਹੇ ਦਾਲ ਦੇ ਬੈਟਰ ਨੂੰ ਇਹਦੇ 'ਚ ਪਾਵਾਂਗੇ। ਦੇਖੋ, ਇਹ ਉੱਪਰ ਤੈਰਨ ਲੱਗ ਗਿਆ ਏ, ਨੀਚੇ ਨਹੀਂ ਬੈਠਿਆ। ਇਹਦਾ ਮਤਲਬ ਕਿ ਇਹ ਪੂਰਾ ਵਧੀਆ ਤਰ੍ਹਾਂ ਫੈਂਟਿਆ ਗਿਆ ਏ। ਤੇ ਹੁਣ ਅਸੀਂ ਲੱਡੂਆਂ ਨਾਲ ਜਿਹੜੀਆਂ ਖੱਟੇ ਵਾਲੀਆਂ ਗਾਜਰਾਂ ਮਿਲਦੀਆਂ ਆ, ਉਹਨਾਂ ਨੂੰ ਤਿਆਰ ਕਰ ਲਾਂਗੇ। ਉਹਦੇ ਲਈ ਮੈਂ ਥੋੜੀ ਜਿਹੀ ਇਮਲੀ ਜਿਹੜੀ ਹੈ ਪਾਣੀ 'ਚ ਭਿਗੋ ਕੇ ਰੱਖਤੀ ਸੀ। ਹੁਣ ਇਮਲੀ ਨੂੰ ਚੰਗੀ ਤਰ੍ਹਾਂ ਨਾਲ ਮਲ ਲਾਂਗੇ, ਇਹਦੀਆਂ ਗਿਟਕਾਂ ਬਾਹਰ ਕੱਢ ਦਾਂਗੇ। ਇਮਲੀ ਦੇ ਪਲਪ ਨੂੰ ਇੱਕ ਪੌਣੀ ਦੀ ਹੈਲਪ ਨਾਲ ਦੂਸਰੇ ਬਾਉਲ ਵਿੱਚ ਛਾਣ ਲਾਂਗੇ। ਇੱਕ ਕੱਪ ਭਰ ਕੇ ਪਾਣੀ ਦਾ ਇਮਲੀ ਦੇ ਪਲਪ ਵਿੱਚ ਹੋਰ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਕਾਲਾ ਨਮਕ ਪਾਵਾਂਗੇ, ਅੱਧਾ ਚਮਚ ਦੂਸਰਾ ਨਮਕ ਪਾਵਾਂਗੇ, ਸਫੇਦ ਨਮਕ, ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਾਂਗੇ। ਜੀਰੇ ਨਾਲ ਇਹਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਥੋੜੀ ਜਿਹੀ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਚਾਟ ਮਸਾਲਾ, ਇੱਕ ਚਮਚ ਪੀਸੀ ਹੋਈ ਚੀਨੀ ਪਾ ਦਾਂਗੇ, ਦੋ ਪਿੰਚ ਇਹਦੇ ਵਿੱਚ ਰੈੱਡ ਫੂਡ ਕਲਰ ਦੇ ਪਾ ਦਾਂਗੇ। ਇਹਦੇ ਨਾਲ ਇਹਦਾ ਰੰਗ ਬਹੁਤ ਸੋਹਣਾ ਬਣਦਾ ਏ। ਮਿਕਸ ਕਰ ਲਾਂਗੇ। ਹੁਣ ਲੰਬੇ ਟੁਕੜਿਆਂ 'ਚ ਕੱਟੀਆਂ ਹੋਈਆਂ ਗਾਜਰਾਂ ਮਿਕਸ ਕਰ ਦਾਂਗੇ ਵਿੱਚ। ਹੁਣ ਅਸੀਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਨਾਲ ਹੀ ਅਸੀਂ ਮੂਲੀਆਂ ਨੂੰ ਕੱਦੂਕਸ ਕਰਕੇ ਰੱਖ ਲਿਆ ਤੇ ਇਹਦੇ ਵਿੱਚ ਜਿਹੜੇ ਮੂਲੀਆਂ ਦੇ ਬਿਲਕੁਲ ਸੌਫਟ ਜਿਹੇ ਪੱਤੇ ਆ, ਉਹਨਾਂ ਨੂੰ ਵੀ ਬਰੀਕ ਬਰੀਕ ਕੱਟ ਕੇ ਪਾ ਲਿਆ ਇਹ ਵਿੱਚ। ਹੁਣ ਇਹ ਜਿਹੜੀ ਦਾਲ ਅਸੀਂ ਫੈਂਟ ਕੇ ਰੱਖੀ ਹੈ, ਇਹਦੇ ਵਿੱਚ ਥੋੜੀ ਜਿਹੀ ਹਿੰਗ ਪਾ ਲਾਂਗੇ। ਮੈਂ ਪਹਿਲੇ ਭੁੱਲ ਗਈ ਸੀ ਹਿੰਗ ਪਾਉਣੀ, ਹਿੰਗ ਅਸੀਂ ਪਹਿਲੇ ਹੀ ਪਾ ਲੈਣੀ ਇਹਦੇ ਵਿੱਚ। ਹੁਣ ਇੱਕ ਵਾਰੀ ਫੇਰ ਇਹਨੂੰ ਮਿਕਸ ਕਰ ਦਾਂਗੇ, ਇੱਕ ਮਿੰਟ ਲਈ ਇਹਨੂੰ ਫੈਂਟ ਲਾਂਗੇ। ਹੁਣ ਇਹਨਾਂ ਨੂੰ ਫਰਾਈ ਕਰਨ ਲਈ ਕੜਾਹੀ ਵਿੱਚ ਤੇਲ ਪਾ ਕੇ ਤੇਲ ਗਰਮ ਰੱਖਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਹੁਣ ਗਰਮ ਹੋ ਗਿਆ ਏ। ਥੋੜਾ ਜਿਹਾ ਪਾਣੀ ਨਾਲ ਹੱਥ ਗਿੱਲਾ ਕਰ ਲਾਂਗੇ ਤੇ ਥੋੜਾ ਥੋੜਾ ਪੋਰਸ਼ਨ ਲੈ ਕੇ ਕੜਾਹੀ 'ਚ ਪਾਉਂਦੇ ਜਾਵਾਂਗੇ।
ਜਦ ਤੱਕ ਇਹਨਾਂ ਦਾ ਰੰਗ ਹਲਕਾ ਬਰਾਊਨ ਜਿਹਾ ਨਹੀਂ ਹੋ ਜਾਣਾ, ਉਨੀ ਦੇਰ ਤੱਕ ਅਸੀਂ ਇਹਦੀ ਸਾਈਡ ਨਹੀਂ ਬਦਲਣੀ। ਜਦੋਂ ਥੋੜਾ ਇਹਦਾ ਰੰਗ ਬਦਲ ਜਾਏਗਾ, ਫਿਰ ਅਸੀਂ ਇਹਦੀ ਸਾਈਡ ਬਦਲਾਂਗੇ। ਹੁਣ ਇਹਨਾਂ ਦਾ ਰੰਗ ਥੋੜਾ ਥੋੜਾ ਬਦਲ ਗਿਆ ਹੈ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਫਰਾਈ ਕਰ ਲਾਂਗੇ, ਦੋਨੋਂ ਸਾਈਡਾਂ ਬਦਲ ਬਦਲ ਕੇ। ਲੱਡੂ ਹੁਣ ਫਰਾਈ ਹੋ ਗਏ ਆ, ਬਾਹਰ ਕੱਢ ਲਾਂਗੇ ਇਹਨਾਂ ਨੂੰ। ਇਸੇ ਤਰ੍ਹਾਂ ਹੀ ਦੁਬਾਰਾ ਫੇਰ ਪਾਣੀ ਨਾਲ ਥੋੜਾ ਜਿਹਾ ਹੱਥ ਗਿੱਲਾ ਕਰਕੇ ਤੇ ਬਾਕੀ ਦੇ ਲੱਡੂ ਵੀ ਬਣਾ ਲਾਂਗੇ। ਸਾਰੇ ਲੱਡੂਆਂ ਨੂੰ ਮੈਂ ਫਰਾਈ ਕਰ ਲਿਆ ਏ ਤੇ ਹੁਣ ਅਸੀਂ ਇਹਦੀ ਪਲੇਟਿੰਗ ਕਰਾਂਗੇ। ਜੇ ਤੁਹਾਨੂੰ ਗਿੱਲੇ ਲੱਡੂ ਪਸੰਦ ਆ ਤਾਂ ਤੁਸੀਂ ਇਹਨਾਂ ਲੱਡੂਆਂ ਨੂੰ ਇਹ ਗਾਜਰਾਂ ਵਾਲੇ ਪਾਣੀ ਵਿੱਚ ਦੋ ਕੁ ਘੰਟੇ ਲਈ ਭਿਗੋ ਕੇ ਰੱਖ ਲੈਣਾ ਏ। ਉਹਦੇ ਬਾਅਦ ਤੁਸੀਂ ਇਹਨਾਂ ਨੂੰ ਸਰਵ ਕਰ ਲੈਣਾ ਏ। ਤੁਹਾਡੀ ਆਪਣੀ ਪਸੰਦ ਹੈ, ਜੇ ਤੁਸੀਂ ਸੁੱਕੇ ਲੱਡੂ ਖਾਣੇ ਪਸੰਦ ਕਰਦੇ ਜੇ ਤੇ ਤੁਸੀਂ ਇਹਨੂੰ ਇਦਾਂ ਹੀ ਸਰਵ ਕਰ ਸਕਦੇ ਜੇ। ਜਦੋਂ ਅਸੀਂ ਇਹਨਾਂ ਨੂੰ ਇੱਕ ਤੋਂ ਦੋ ਘੰਟੇ ਲਈ ਭਿਗੋ ਕੇ ਰੱਖਦੇ ਆ ਤੇ ਕਾਫੀ ਸੌਫਟ ਵੀ ਹੋ ਜਾਂਦੇ ਆ। ਹੁਣ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਨਾਲ ਹੀ ਅਸੀਂ ਗਾਜਰਾਂ ਤੇ ਖੱਟਾ ਪਾਣੀ ਵੀ ਪਾਵਾਂਗੇ। ਮੂਲੀਆਂ ਪਾ ਦਾਂਗੇ ਇਹਦੇ ਉੱਪਰ। ਹੁਣ ਅਸੀਂ ਇਹਦੇ ਉੱਪਰ ਧਨੀਏ ਤੇ ਪੁਦੀਨੇ ਦੀ ਹਰੀ ਚਟਨੀ ਪਾ ਦਾਂਗੇ। ਬਹੁਤ ਹੀ ਟੇਸਟੀ ਅੰਮ੍ਰਿਤਸਰੀ ਖੱਟੇ ਵਾਲੇ ਲੱਡੂ ਬਣ ਕੇ ਤਿਆਰ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।